ਜੇ ਪਹਿਲਾਂ ਦੱਸੀ ਜਾਵੇ ਨਾ, ਉਹ ਹਵਾ ਹੀ ਨਿਕਲ ਜਾਂਦੀ ਹੈ ਗੱਲ ਦੀ।
ਅੱਗੋਂ ਫਿਰ ਸਾਡੇ ਨਾਲ ਆਏ ਹੁੰਦੇ ਸੀ, ਪਹਿਲਾਂ ਦੱਸ ਦਿੰਦੇ।
ਹਾਂ, ਬਸ ਹੁਣ ਮੇਰੀ ਗੱਲ ਤੁਸੀਂ ਲਿਖ ਲਓ।
ਚੰਗਾ ਭਲਾ ਤਾਜੀ ਹੋਣ ਕਾ ਤੋਂ ਦਰਵਾਜ਼ੇ ਚ ਬੋਰਡ ਚੱਕੀ ਖੜਿਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ।
ਘਰ ਚੱਲੇ ਪੌੜੀ ਹੈ ਨੀ ਥੱਲੇ। ਸਤਿ ਸ੍ਰੀ ਅਕਾਲ ਤਕੜਾ ਚਾਚਾ।
ਸਤਿ ਸ੍ਰੀ ਅਕਾਲ ਜੀ।
ਮੂੰਹ ਜਗ੍ਹਾ ਤੋਂ ਬੰਨੀ ਫਿਰਦਾ, ਜਾੜ ਦੁਖਦੀ ਆ? ਹੈਂ?
ਇੱਥੋਂ ਡਿੱਗੇ ਸੀ।
ਕਿੱਥੋਂ? ਬਹੁਤ ਬਹੁਤ ਹਾਂ ਵਧਾਈਆਂ ਭਾਈ।
ਮਹਾਰਾਜ ਸਾਹਿਬ ਨੂੰ।
ਓਏ ਆ ਗਏ ਜਿਹੜੇ ਕਸ਼ਮੀਰ ਤੋਂ ਆਏ ਹੋਏ ਨੇ ਖੁਦ ਆਪ। ਪੀਤੇ ਲੱਥ ਵਰਗਾ ਲੱਗਦਾ ਬਾਈ, ਤਾਂ ਹੀ ਅੱਜ ਮੂੰਹ ਲੁਕੋਈ ਜਾਂਦਾ ਇਹ। ਇਹ ਨਾਥ ਹੀ ਆ ਨਾ ਹੋਵੇ ਤਾਂ। ਬਠਿੰਡਾ ਜੀ ਬਠਿੰਡਾ, ਸਿੱਧਾ ਬਠਿੰਡਾ। ਟੈਂ ਟੈਂ ਟੈਂ।
ਅਸੀਂ ਨਹੀਂ ਬੋਲਦੇ ਨਾਲ ਬੋਲਦੇ ਨਹੀਂ, ਮੈਂ ਤੇ ਲਾਡੀ ਗੁੱਸੇ ਨਾਲ ਲਾਡੀ।
ਕਿਉਂ ਭਾਈ?
ਸਾਨੂੰ ਜੈਪੁਰ ਨਹੀਂ ਲੈ ਕੇ ਗਿਆ ਤੂੰ।
ਤੇ 10 ਪਹੁੰਚ ਗਏ ਕੱਲ ਪਿੰਡ ਵਾਪਸ ਤੇ ਪਿੰਡ ਵਾਲੀ ਜ਼ਿੰਦਗੀ 'ਚ ਫੇਰ ਰੁੱਝ ਗਏ। ਤੇ ਭਾਈ ਸਾਹਿਬ ਲਾਡੀ ਤੇ ਸ਼ੱਤੂ ਨਾਲ ਵਾਰਤਾਲਾਪ ਕਰਦੇ ਹੋਏ ਤੇ ਨੌਜਵਾਨ ਕਹਿੰਦੇ ਅਸੀਂ ਗੁੱਸੇ ਆ ਤੇ ਤੁਸੀਂ ਸਾਨੂੰ ਲੈ ਕੇ ਨਹੀਂ ਗਏ ਭਾਈ ਰਾਜਸਥਾਨ ਟੂਰ ਤੇ। ਵੈਸੇ ਲਾਡੀ ਹੋਰੇ ਕਹਿੰਦੇ ਸਾਨੂੰ ਤਾਂ 4 ਸਾਲ ਹੋ ਗਏ, ਹਰੇਕ ਸਾਲ ਅਸੀਂ ਕਿਤੇ ਨਾ ਕਿਤੇ ਘੁੰਮ ਕੇ ਆਉਂਦੇ ਆ ਸਲਾਹਾਂ ਦੇ ਵਿੱਚ। ਕਿਉਂ ਲਾਡੀ, ਐਸਾ ਕਿਉਂ ਹੋਤਾ ਹੈ?
ਐਸਾ ਐਂ ਹੁੰਦਾ ਵੀ ਜੇ ਨਾਲ ਦੇ ਬੰਦੇ ਲੈ ਜਾਂਦੇ ਨਹੀਂ, ਚੋਰੀਆਂ ਵਗ ਜਾਂਦੇ ਆ।
ਆਹੀ ਕਾਰਨ,
ਨਾਲ ਦੇ ਬੰਦੇ ਜੇ ਪਹਿਲਾਂ ਦੱਸ ਦੇਣਗੇ ਫਿਰ ਚੱਲੋਗੇ?
ਆਹੀ ਕਾਰਨ ਹੁੰਦਾ ਹੈ।
ਫਿਰ ਕਈ ਵਾਰੀ ਕੰਮ ਹੋ ਜਾਂਦਾ।
ਉਹ ਐ ਆ ਲਾਡੀ, ਜੇ ਪਹਿਲਾਂ ਦੱਸੀ ਜਾਵੇ ਨਾ, ਉਹ ਹਵਾ ਹੀ ਨਿਕਲ ਜਾਂਦੀ ਹੈ ਗੱਲ ਦੀ, ਫਿਰ ਉਹ ਕਹਿੰਦੇ ਪੂਰੀ ਨਹੀਂ ਹੁੰਦੀ।
ਫਿਰ ਕਈ ਵਾਰੀ ਕੰਮ
ਐਂ ਵੀ ਹੁੰਦਾ
ਅੱਗੋਂ ਫਿਰ ਸਾਡੇ ਨਾਲ ਆਏ ਹੁੰਦੇ ਸੀ, ਪਹਿਲਾਂ ਦੱਸ ਦਿੰਦੇ ਵੀ ਸਾਡੀ ਗੱਲ ਦੀ ਹਵਾ ਨਿਕਲਦੀ ਆ, ਸਾਡੇ ਜਾਇਆ ਨਹੀਂ ਜਾਂਦਾ।
ਫਿਰ। ਹਾਂ ਠੀਕ ਹੈ, ਹੁਣ ਕੁਛ ਸਿੱਖਿਆ ਇਸ ਗੱਲ ਤੋਂ? ਲੋਟ ਆ ਭਾਈ,
ਐਤਕੀ ਆਪਾਂ ਕਿਸੇ ਨੂੰ ਦੱਸਣਾ ਨਹੀਂ ਕਦੋਂ ਜਾਣਾ।
ਅਸੀਂ ਦੱਸ ਕੇ ਨਹੀਂ ਆਏ
ਠੀਕ ਹੈ। ਹਾਂ, ਬਸ ਹੁਣ ਮੇਰੀ ਗੱਲ ਤੁਸੀਂ ਲਿਖ ਲਓ ਅੱਗੇ ਤੋਂ।
ਅਸੀਂ ਤਾਂ ਲਿਖ ਹੀ ਲਈ ਵੀੜੀ ਲਾਹਾਂਗੇ।
ਠੀਕ ਹੈ, ਠੀਕ ਹੈ ਵੀਰੇ, ਠੀਕ ਆ ਬਈ ਭਲਵਾਨ।
ਕਹਿ ਦਿਨ ਲਾਇਆ ਤਿੰਨ ਚਾਰ।
ਚੱਲ ਫਿਰ ਵਧੀਆ, 3-4 ਦਿਨ। ਹਾਂ, ਪ੍ਰਸ਼ਾਦਾ ਪਾਣੀ ਛਕਦੇ ਆ ਤੇ ਫਿਰ ਮੈਨੂੰ ਦੱਸੀ, ਆਪਾਂ ਚੱਲਦੇ ਆ ਫਿਰ। ਠੀਕ ਹੈ, ਚੰਗਾ ਲਾਡੀ ਖੇਤ।
ਠੀਕ ਹੈ ਬਈ।
ਠੀਕ ਹੈ ਭਾਈ, ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਰ ਤੇ ਵਗ ਚਲੇ
ਫਤਿਹ ਤੋਂ ਉਪਰੰਤ ਸਵਾਗਤ ਆ ਸਾਰਿਆਂ ਦਾ ਆ ਨਵੇਂ ਬਲੌਗ 'ਚ। ਅੱਜ 29 ਫੱਗਣ, 12 ਮਾਰਚ ਸਾਲ 2024, ਦਿਨ ਮੰਗਲਵਾਰ ਦਾ, ਸਮਾਂ ਸਵੇਰੇ ਦੇ 9 ਵੱਜ ਚੁੱਕੇ ਨੇ ਤੇ ਬੱਦਲਬਾਈ ਜੀ ਹੋਈ ਫਿਰਦੀ ਹੈਗੀ। ਤੇ ਖੈਰ ਪਿੰਡਾਂ ਵਾਲਾ ਭਾਈਚਾਰਾ ਤੇ ਅੱਜ ਫਿਰ ਕਰ ਲਿਆ ਸ਼ੁਰੂ ਆ ਕੇ ਪਿੰਡ ਵਾਲਾ ਉਹੀ ਆਪਣੇ ਕੰਮਕਾਰ ਤੇ। ਗੱਗੂ ਕੇ ਲੱਗਾ ਹੋਇਆ ਮਿਸਤਰੀ ਤੇ ਨਵੇਂ ਡਿਜ਼ਾਈਨ ਪਾਈ ਜਾਂਦੇ ਆ ਚੋਬਰ, ਉੱਧਰ ਵੀ ਜਾ ਕੇ ਦੇਖਦੇ ਆ। ਤੇ ਪਹਿਲਾਂ ਪ੍ਰਸ਼ਾਦਾ ਪਾਣੀ ਛਕ ਲਈਏ ਤੇ ਫਿਰ ਛੱਤੂ ਨਾਲ ਖੇਤ ਜਾਣਾ ਤੇ ਇੱਥੋਂ ਡੇਕ ਪੱਟ ਕੇ ਲਿਆਵਾਂਗੇ ਬਰਕੈਨ ਘਰੋਂ ਤੇ ਖੇਤ ਜਾ ਕੇ ਇਹਦੇ ਖੂਹ ਤੇ ਲਾ ਕੇ ਆਵਾਂਗੇ ਤੇ ਪੂਰੇ ਦਿਨ ਦਾ ਮਾਹੌਲ ਚਾਲ ਦਿਖਾਵਾਂਗੇ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਭਾਈਚਾਰਾ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਤੁਸੀਂ ਇਹ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਲਾ ਜ਼ਰੂਰ ਕਰ ਲਿਓ। ਹੋਰ ਭਾਈ ਪੱਪੂ ਵਧੀਆ ਵਧੀਆ, ਬਸ ਛਕੋ ਭਾਈ, ਧੰਨਵਾਦ ਚੋਬਰੋ। ਤੇ ਇਹ ਚੋਬਰ ਖੈਰ ਚਾਹ ਪਾਣੀ ਪੀ ਕੇ ਤਿਆਰ ਹੋਈ ਜਾਂਦੇ ਆ ਤੇ ਗਊਸ਼ਾਲਾ 'ਚ ਨੀਰੇ ਚਾਰੇ ਦੀ ਸੇਵਾ ਕਰਨ ਜਾਂਦੇ ਆ। ਲੋਟ ਆ ਭਾਈ ਮਾਹੌਲ ਠੀਕ ਆ ਜੀ। ਤੇ ਤਾਜ ਦਾ 911 ਖੜਿਆ ਲਿਸ਼ਕਿਆ ਪੁਸ਼ਕਿਆ।
ਮਸਾਂ ਅੱਜ ਖੇਡ ਲੱਗਿਆ ਤਾਜ ਤਾਂ 8 ਦਿਨਾਂ ਤੋਂ ਅੱਜ 9:11 ਵਜੇ ਪਕਾਇਆ ਸੀ।
ਹਾਂਜੀ ਪੁੱਤਰ, ਇਹ ਤਾਜ ਸਾਡਾ ਬਈ ਕਈ ਦਿਨਾਂ ਤੋਂ ਬਿਮਾਰ ਚੱਲ ਰਿਹਾ, 7-8 ਦਿਨਾਂ ਤੋਂ। ਤੁਸੀਂ ਮੂੰਹ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ।
ਹੁਣ ਲਾਈਕ ਕਰ
ਸਤਿ ਸ੍ਰੀ ਅਕਾਲ ਬੁਲਾਓ ਪੁੱਤਰ ਅੱਜ ਸਾਰਿਆਂ ਨੂੰ, ਬਾਹਲੇ ਦਿਨ ਹੋ ਗਏ ਬੁਲਾਈ ਨਹੀਂ।
ਸਤਿ ਸ਼੍ਰੀ ਅਕਾਲ ਬੁਲਾਇਆ ਚੱਲ ਆ।
ਚਾਚਾ ਸ਼ਿਕਾਇ ਚਾਚਾ ਲਾਈਕ ਵੀ ਕਰਿਓ।
ਸਤਿ ਸ੍ਰੀ ਅਕਾਲ। ਹਾਂਜੀ
ਰੋਟੀ ਰੋਟੀ ਆਪਾਂ ਦੋਨੇ ਖਾਵਾਂਗੇ
ਕਰ ਲਾ। ਹਾਂ, ਹੋਰ ਕੀ
ਖਾਵਾਂ ਖਾਵਾਂ।
ਰਾਤੇ ਨਾਲ। ਨਵੇਂ ਆਏ ਨੂੰ ਸਾਈਕਲ ਕਰਿਓ। ਆਪਾਂ ਦੋਨੇ ਰਾਤੇ ਨਾਲ
ਅੱਜ ਤਾਂ ਠੀਕ ਲੱਗਦਾ ਪੁੱਤਰ ਸਾਡਾ, ਖਾਰ ਉਤਰ ਗਿਆ।
ਅੱਜ ਹਾਂ ਮਸਾ ਠੀਕ ਹੋਇਆ,
ਰੋਟੀ ਖਾਵਾਂਗੇ।
ਹਾਂਜੀ,
ਮਸਾ ਠੀਕ।
ਚਾਚਾ, ਆਪਾਂ ਦੋਨੇ ਰਾਤੇ ਨਾਲ ਰੋਟੀ ਖਾਵਾਂਗੇ।
ਰਾਇਤੇ ਨਾਲ, ਰਾਇਤੇ ਨਾਲ ਰੋਟੀ।
ਇਹ ਤਾਂ ਦੇਖੀ ਜਾਂਦਾ ਕੋਲ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਬੇਟਾ, ਧੰਨਵਾਦ ਤੁਹਾਨੂੰ ਵੀ ਸਾਰਿਆਂ ਨੂੰ ਤੇ ਜੁੜੇ ਰਹੋ ਲਾਇਕ channel ਦੇ ਨਾਲ, ਲਾਇਕ ਸ਼ੇਅਰ ਜ਼ਰੂਰ ਕਰਿਓ।
ਇੱਕ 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 ਬੋਲੀ ਸੁਣਾ।
ਦੁਬਾਰੇ ਫੇਰ ਸਤਿ ਸ੍ਰੀ ਅਕਾਲ ਬੇਟਾ।
ਸੁਣਾ ਦਿਓ ਪੁੱਤਰ।
ਏ ਜਾ ਕੇ।
ਧਰਦੇ ਆ ਪਾਪਾ।
ਇਹ ਤਾਂ ਬੁਖਾਰ ਚੜ ਰਿਹਾ ਬਾਹਲਾ।
ਅੱਜ ਤਾਈਓ ਨਹੀਂ ਗਈ।
ਹੋਰ
ਹੋਰ ਹੁਣ ਉਤਰਿਆ ਮਾੜਾ ਜਿਹਾ ਬਸ। ਭੁੱਲ ਗਿਆ ਚੱਲ ਕੋਈ ਨੀ, ਫੇਰ ਸੁਣਾ।
ਸੁਣਾ ਦੂਗੇ।
ਹਾਂ, ਸੱਸ ਵੇਲੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ, ਕਿਰੂ ਕਿਰੂ ਦੁੱਧ ਪਿਲਾਵਾ, ਕਿਰੂ ਕਿਰੂ ਦਵਾਈ, ਸੌ ਜਾਓ ਚੁੱਪ ਕਰਕੇ ਮਾਰੋ ਬਿੱਲੀ ਆਈ ਨੀ, ਸੌ ਜਾਓ ਚੁੱਪ ਕਰਕੇ ਮਾਰੋ ਬਿੱਲੀ ਆਈ।
ਸੁਣੀ।
ਲੈ ਬਈ ਦੱਸਿਓ ਬਈ ਸਹਿਜ ਦੀ ਬੋਲੀ ਕਿਵੇਂ ਲੱਗੀ। ਤੇ ਤਾਜ ਤੂੰ ਕੀ ਸੁਣਾਏਗਾ ਬੇਟੇ ਹੁਣ?
ਕਹਿ
ਇਹ ਤਾਂ ਗਾਣਾ ਗੁਣਾ ਹੀ ਸੁਣਾਉਂਦਾ, ਗਾਣਾ ਗੁਣਾ ਸੁਣਾਉਂਦਾ ਹੁੰਦਾ ਇਹਦਾ ਕੋਈ।
ਸੱਸ ਰੋਂਦਾ ਪੁੱਟੀ, ਸੱਸ ਰੋਂਦਾ
ਸੁਣਾ ਦੇ ਪੁੱਤ, ਤੂੰ ਵੀ ਸੁਣਾ ਦੇ ਪੁੱਤ।
ਚੁੱਪ ਕਰੀ ਸਹਿਜ।
ਆ ਨਹੀਂ ਖਲਾਉਂਦਾ ਮੈਂ।
ਹੋਰ ਕਿਹੜਾ ਸੁਣਾਏਗਾ?
ਇਹ ਹੋਰ ਸੁਣਾਊਗਾ, ਹੋਰ ਸੁਣਾਊਗਾ ਇਹ ਤਾਂ।
ਸਿੱਧੂ ਮੂਸੇਵਾਲਾ।
ਸੁਣਾ ਦੇ, ਸਿੱਧੂ ਮੂਸੇਵਾਲਾ ਸੁਣਾ ਦੇ।
ਸੁਣਾ ਦੇ।
ਸੱਸ ਰੋਂਦਾ ਮੱਕੀ ਦੀ ਰੋਟੀ।
ਸਹੀ ਕਰ ਸੁਣਾ।
ਚੰਗਾ ਭਲਾ ਤਾਜੀ ਹੋਣ ਕਾ ਤੋਂ ਦਰਿਆ ਦੇ ਵਿੱਚ ਵਾੜਿਆ ਕੀ ਅੜਿਆ ਕਾਨ ਕਾਟੋਂ।
ਹਾਂ ਹਾਂ,
ਤੇਰਾ ਨਾਮ ਲੈ ਕੇ ਅੱਗੇ ਆਉਣਾ ਚਾਹੁੰਦੇ ਆ, ਹੈਂ ਕਿ ਚਾਂਦੀ ਚਮਕਾਉਣਾ ਚਾਹੁੰਦੇ ਆ?
ਮੈਂ ਸੁਣਾਵਾ, ਮੈਂ ਸੁਣਾਵਾ,
ਚੱਲ ਥੱਕਿਆ ਥੱਕਿਆ
ਚੱਲ ਪੁੱਤਰ ਕੋਈ ਨਾ, ਰੋਟੀ ਖਾ ਲਓ ਫੇਰ
ਮੈਂ ਸੁਣਾਵਾ।
ਥੱਕਿਆ ਪਿਆ ਇਹ ਤਾਂ।
ਸੁਣਾ ਦਿਓ।
ਦੱਸ ਪੁੱਤ ਤੇਰਾ ਹੱਡ ਡਬਲ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌੜ ਕਾਸ ਤੋਂ, ਆ ਜਿਹੜੇ ਦਰਵਾਜ਼ੇ ਵਿੱਚ ਮੋੜ ਚੱਕੀ ਖੜਿਆ ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ। ਕੁਛ ਤਾਂ ਨੀ ਤੰਦੀ ਤੇ ਲਾਉਣਾ ਚਾਹੁੰਦਾ ਏ, ਕੁਛ ਗੰਨੇ ਆਏ ਇੱਥੇ ਭਖਾਏ ਪੈਂਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ, ਮੁਸੀਬਤਾਂ ਮਰਦਾਂ ਤੇ ਪੈਂਦੀ ਰਹਿੰਦੀ ਆ, ਤਵੀ ਨਾ ਤੂੰ ਦੁਨੀਆ ਸਵਾਰ ਲੈਂਦੀ ਆ। ਆ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਾਮੀ ਹਾਈ ਰੇਟ ਮਿਲੂਗੀ।
Very good.
ਵੈਰੀ ਗੁੱਡ ਭਾਈ, ਬਹੁਤ ਅੱਛਾ ਗਾਣਾ ਸੁਣਾਇਆ ਸਾਡੀ ਅੱਛੀ ਭਤੀਜੀ ਸਹਿਜ ਨੇ। ਤੇ ਦੋਨੇ ਹੀ ਬਿਮਾਰ ਹੋ ਰਹੇ ਆ, ਕਈ ਦਿਨਾਂ ਦਾ ਕੰਡਮ ਚੱਲਦਾ ਸੀਗਾ, ਅੱਜ ਠੀਕ ਆ ਮਾੜਾ ਜਿਹਾ, ਤੇ ਕੱਲ੍ਹ ਇਹਨੂੰ ਬੁਖਾਰ ਹੋ ਗਿਆ, ਅੱਜ ਤਾਂ ਕਰਕੇ ਘਰੇ ਰਹੀ ਆ। ਤੇ ਚੱਲ ਮੈਂ ਆ ਗਿਆ, ਧੋ ਕੇ ਫਿਰ ਖਾਂਦੇ ਰੋਟੀ, ਠੀਕ ਹੈ?
ਅੱਜ ਵੀ ਬੁਖਾਰ ਹੋ ਰਿਹਾ।
ਚਾਹ ਬਣਾ ਦੇ ਤੂੰ ਪਹਿਲਾਂ ਚਾਚੇ ਲਈ।
ਹਾਂ ਠੀਕ ਹੈ।
ਮੈਂ ਵੀ ਹੈਂਡ ਵਾਸ਼
ਖੇਤ ਗਿਆ ਮਨਪ੍ਰੀਤ ਮੰਮੀ?
ਹਾਂ ਹਾਂ, ਰੋਟੀ ਲੈ ਕੇ ਜਾਓ, ਤੇਰੇ ਡੈਡੀ ਨਾਲ ਚਾਹ ਬਣਾ ਦੇ।
ਕਰਕੇ ਆਉਣੀ ਆ। ਮੈਂ ਵੀ ਹੈਂਡ ਵਾਸ਼ ਕਰਕੇ ਆਉਣੀ।
ਠੀਕ ਹੈ ਜੀ, ਕਰ ਲਓ।
सोना, मेरी बहन, हम अगर एक साथ रहेंगे तो मैं आपके साथ नहीं जाऊंगी।
ਓ ਚਿੜੀ ਦਾ ਬੱਚਾ ਤਾਂ ਅੱਜ ਸਾਡਾ ਅੱਛਾ ਬੱਚਾ। ਕਿੰਨੀਆਂ ਰੋਟੀਆਂ ਖਾਣਾ ਉਹਨਾਂ ਦਾ ਅੱਜ?
ਚਾਰ ਖਾਣ ਲੱਗ ਜੂ।
ਚਾਰ ਖਾਣ ਲੱਗ ਜੂ, ਤਕੜਾ ਹੋ ਗਿਆ ਤੂੰ ਹੁਣ, ਹਨਾ?
ਮਸਾਲਾ ਆਰਾਮ ਆ ਗਿਆ ਚਾਚਾ, ਮੈਨੂੰ ਤਾਂ ਰੋਟੀ ਖਾਣ ਲੱਗਿਆ ਹੁਣ ਮੈਂ ਤਾਂ ਹਨਾ।
ਬੱਲੇ ਬੱਲੇ ਬਈ ਗੱਗੂ ਕੇ ਘਰ ਚੱਲੇ, ਪੌੜੀ ਹੈ ਨੀ ਥੱਲੇ, ਆਲੀ ਚ ਖੜਾ ਜੱਟ ਹੱਲੇ। ਨਾ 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 ਨਾ। ਬੜੇ ਮਾਸੀ ਸਤਿ ਸ੍ਰੀ ਅਕਾਲ।
ਜਾਇਆ ਆ?
ਜਾਇਆ ਜੀ, ਵਧੀਆ, ਖੈਰ ਸੁੱਖ ਰਾਜੀ ਬਾਜੀ।
ਕਦੋਂ ਕੱਲ ਆਇਆ?
ਕੱਲ ਦੁਪਹਿਰੇ ਨੀਂਦ ਆ ਗਈ ਮਾਸੀ, ਸੌਂ ਗਿਆ ਸੀ ਆ ਕੇ, ਤਾਈਓ ਭਾਈ ਕੱਲ ਆਪਾਂ ਬਾਹਲਾ ਜ਼ਿਆਦਾ ਬਲੌਗ ਨਹੀਂ ਬਣਾਇਆ। ਸਤਿ ਸ੍ਰੀ ਅਕਾਲ। ਤੇ ਹਉ ਇੱਥੇ ਹੀ ਸੀ ਬਸ ਤੁਹਾਡੀ ਨਗਰੀ 'ਚ, ਜਾਣਾ ਕਿੱਥੇ ਆ, ਕਾਜੀ ਦੌੜ ਮਸੀਤਾਂ ਤਾਈਂ।
ਕਿੱਧਰ ਵਗ ਗਏ ਸੀ? ਆ ਗਏ ਤਾਂ ਡਿੱਕੀ ਜਾਂਦੇ ਤੈਨੂੰ।
ਹੋਰ ਚਾਚੇ ਸਤਿ ਸ੍ਰੀ ਅਕਾਲ। ਤਕੜਾ ਚਾਚਾ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਭਾਈ, ਸਤਿ ਸ੍ਰੀ ਅਕਾਲ ਗੁਰੀ ਵੀ 3 4 5 ਦਿਨਾਂ ਬਾਅਦ।
ਹੋਰ ਯਾਰ, ਮੈਂ ਤਾਂ ਡਿੱਕੀ ਜਾਂਦੇ ਤੈਨੂੰ, ਕਿੱਧਰ ਵਗ ਗਏ ਹੋਰ?
ਅੱਛਾ ਜੀ, ਨਹੀਂ ਲਾਇਆ ਹੈ ਮਿਸਤਰੀ ਜੀ। ਸਤਿ ਸ੍ਰੀ ਅਕਾਲ ਜੀ। ਮਿਸਤਰੀ ਕਿਵੇਂ? ਜਮਾਂ ਜਮਾਂ ਘੈਂਟ, ਪੂਰਾ ਜਮਾਂ ਨਜ਼ਾਰੇਦਾਰ।
ਚੰਗੇ ਰਹੇ ਜੀ ਜਮਾਂ ਨਜ਼ਾਰੇ ਆ। ਅੱਛਾ ਅੱਛਾ,
ਮਸਾ ਤਾਂ ਘਰੋਂ ਨਿਕਲ ਜਾਂਦਾ ਨਾ, ਨਜ਼ਾਰੇਦਾਰ ਹੀ ਹੁੰਦਾ ਕੰਮ
ਵਧੀਆ ਜਾ
ਹੈ।
ਕੰਮ
ਅੱਜ ਮੈਂ ਕਿਰਾ ਇੱਥੇ ਹੀ ਆ, ਮਤਲਬ ਫੇਰ ਮੋਟਰਸਾਈਕਲ ਲੈ ਕੇ ਲੈਣ ਆਇਆ ਹੁਣ ਮੈਂ, ਪਾਪੇ ਨੇ ਰੋਟੀ ਲੈ ਕੇ ਜਾਣਾ ਮਨਪ੍ਰੀਤ ਦੀ। ਆਊਂਗਾ ਮੈਂ ਦੁਬਾਰੇ ਤੁਹਾਡੇ ਕੋਲੇ ਕੋਈ ਨਾ।
ਠੀਕ ਆ, ਠੀਕ ਆ, ਨਹੀਂ ਬਸ।
ਤੇ ਆ ਭਾਈ ਬਾਥਰੂਮਾਂ ਦਾ, ਬਾਹਰਲੇ ਬਾਥਰੂਮਾਂ ਦਾ ਕੰਮ ਸ਼ੁਰੂ ਕਰ ਲਿਆ ਨੌਜਵਾਨਾਂ ਨੇ, ਤੇ ਵੱਡੇ ਵੱਡੇ ਤਗੜੇ ਤਗੜੇ ਸੋਹਣੇ ਸੋਹਣੇ ਡਿਜ਼ਾਈਨ ਪਾਵਾਂਗੇ, ਮਿਸਤਰੀ ਕਹਿੰਦਾ।
ਹਾਂਜੀ ਹਾਂ,
ਹੋਰ ਗੋਰੀ ਵਧੀਆ ਸਿਹਤ?
ਹਾਂਜੀ ਹਾਂ, ਵਧੀਆ ਜਮਾ ਗੱਗੂ ਉੱਠਾ ਸਿੱਧੀ ਜਾਂਦਾ
ਗੱਗੂ ਮੱਲ ਕਿਉਂ? ਤਾਜ ਠੀਕ ਆ ਚਾਚਾ, ਅੱਜ ਤਾਂ ਵਧੀਆ ਖੇਡੀ ਜਾਂਦਾ। ਉਹਨਾਂ ਨੇ ਟਾਈਮ,
ਮੂੰਹ ਬੰਨਾ ਲਾਦਾ ਸੀ ਗੱਗੂ।
ਤਾਜ ਨੇ ਤੇ ਸਹਿਜ ਨੇ ਟਾਈਮ ਲਵਾਤਾ, ਉਹ ਰੋਟੀ ਖਾਣ ਲੱਗ ਗਏ, ਕਹਿੰਦੇ ਤੇਰੇ ਨਾਲ ਖਾਣੀ ਆ।
ਹਾਂ ਸੇਵਕਾ, ਗੱਗੂ ਨੂੰ ਮੂੰਹ ਬੰਨਾ ਲਾਤਾ ਸੀ।
ਹਾਂਜੀ ਦੇਖਦਾ ਕੀ ਕਰੀ ਜਾਂਦਾ ਹੈਗਾ। ਮੈਂ ਕਿਹਾ ਕਿਤੇ ਗੱਲੂ ਫਿਰਦਾ ਇਹ ਮੂੰਹ ਜਾਂ ਬੰਨੀ। ਓਏ ਹੋਰ ਪ੍ਰਧਾਨ ਨਵੀਆਂ ਇੱਟਾਂ ਦਾ ਭਰ ਲੈ ਰੇੜਾ, ਕਿੱਧਰ ਲੋਕ ਇੱਥੇ ਹੀ ਫਿਰਦਾ ਫਿਰਦਾ। ਐਂ ਥੋੜੀ ਕੰਮ ਚੱਲਦਾ, ਹਵਾ ਪਾਈ ਨਹੀਂ ਮੁੜ ਕੇ ਰੇੜੇ 'ਚ। ਕੀ ਹਾਲ ਆ ਮਿੱਤਰਾ? ਮੂੰਹ ਜਗ੍ਹਾ ਤੋਂ ਬੰਨੀ ਫਿਰਦਾ, ਜਾੜ ਦੁਖਦੀ ਆ? ਹੈਂ, ਕੀ ਵੱਜਿਆ ਕਿਹਦੇ ਨਾਲ? ਹੈਂ, ਦੱਸ ਦੇ ਯਾਰ। ਇਹ ਟੁੱਟ ਵੱਜੀ ਹੋਊ, ਕੋਈ ਟਰੋੜਾ ਚਲਾਉਂਦਾ ਹੋਵੇਗਾ ਪੁੱਠਾ ਸਿੱਧਾ, ਹੋਰ ਦੱਸ ਕੀ ਹੋਣਾ ਸੀਗਾ। ਹੈਂ ਓਏ,
ਸੱਟ ਵੱਜ ਰਹੀ ਮੂੰਹ ਤੇ।
ਕੀ ਵੱਜਿਆ?
ਫੇਰ ਦਿਖਾਊਂਗਾ।
ਬਸ ਮੈਂ ਨਹੀਂ ਸੀਗਾ 2 ਦਿਨ 4 ਦਿਨ ਬਸ ਐਂ ਜਬੜਾ ਬਣਾ ਲਿਆ।
ਟੈਂਕੇ ਵੱਜੇ ਨੇ।
ਟੈਂਕੇ ਕਾਹਦੇ ਲੱਗੇ ਹੈਂ? ਨਹੀਂ ਗੱਪ ਮਾਰਦਾ ਤੂੰ।
ਲੈ ਗੋਰੀ ਨੂੰ ਪੁੱਛ ਲਾ, ਜੇ ਕਹਾਂ ਬੋਲਦਾ ਵਾ, ਬੋਲਦਾ ਨੀ, ਦੁਖਦਾ ਮੂੰਹ, ਪੁੱਛ ਲਾ ਗੋਰੀ ਨੂੰ ਪੁੱਛ ਲਾ।
ਗੋਰੀ ਦਾ ਬਸ ਉਹ ਕਹਿੰਦਾ ਵੀ ਬੰਨਣ ਲੱਗ ਗਿਆ ਮੂੰਹ ਇਹ। ਛੱਡ ਤੀ ਸ਼ੁਰਲੀ।
ਸ਼ੁਰਲੀ ਨੂੰ ਸੱਟ ਵੱਜੀ ਚੱਲ।
ਕੋਈ ਨਾ, ਬਾਅਦ ਚ ਦੇਖਦਾ ਮੈਂ, ਇੱਥੇ ਹੀ ਆਇਆ ਫਿਲਹਾਲ ਤਾਂ ਮੈਂ ਮੋਟਰਸਾਈਕਲ ਲੈ ਕੇ ਜਾਨਾ ਗਾ।
ਇੱਥੋਂ ਡਿੱਗੇ ਸੀ।
ਕਿੱਥੋਂ? ਓਹੋ ਸੱਚ ਆਹ ਤਾਂ ਦਿਖਾਉਣਾ ਭੁੱਲ ਹੀ ਗਿਆ ਬਾਈ, ਆਪਣਾ ਤੂੜੀ ਵਾਲਾ ਆ ਮੁਕੰਮਲ ਹੋ ਗਿਆ ਕੰਮ। ਤੇ ਬਹੁਤ ਬਹੁਤ ਵਧਾਈਆਂ ਭਾਈ ਗੱਗੂ ਤੈਨੂੰ ਨਵੇਂ ਤੂੜੀ ਵਾਲੇ ਬਰਾਂਡੇ ਦੀਆਂ। ਹੱਥ ਚੱਕ ਹੀ ਸਾਰ ਦਿੰਦਾ ਚੋਬਰ। ਤੇ ਆਹ ਪਾਈਆਂ ਇਹਦੇ 'ਚ ਚਾਦਰਾਂ ਜਿਹੜੀਆਂ ਪੁਰਾਣੇ ਆਪਾਂ ਮੱਝਾਂ ਵਾਲੇ ਛੱਤੜੇ ਤੋਂ ਲਾਈਆਂ ਸੀ। ਤੇ ਬਸ ਬਣ ਗਿਆ ਕੰਮ, ਚੱਲਦਾ ਹੋ ਗਿਆ ਸੋਹਣਾ। ਤੇ ਤੂੜੀ ਭਰ ਦਿਆਂਗੇ ਤੇ ਹਾੜੀ ਵੀ ਬਸ ਆਊਂ ਆਊਂ ਕਰੀ ਜਾਂਦੀ ਆ। ਚੱਲ ਵੀ ਚੋਬਰਾ ਲਿਆ ਗੱਡੀ ਕਰਾਂ। ਹੈਂ ਗੋਰੀ, ਇਹ ਜਾਂ ਕਹਿੰਦਾ ਤਾਹਾਂ ਤੋਂ ਡਿੱਗਿਆ ਸੀ ਮੈਂ ਗੱਗੂ। ਮੈਂ ਕਹਿਤਾ ਸੀ ਛੱਡ ਤੀ ਸ਼ੁਰਲੀ, ਮੈਂ ਤੜਕੀ ਤਾਹਾਂ ਤੋਂ ਡਿੱਗ ਪਿਆ ਉੱਥੋਂ ਕਹਿੰਦਾ। ਤੇ ਬਹੁਤ ਬਹੁਤ ਵਧਾਈਆਂ ਚਾਚਾ ਨਵੇਂ ਆਪਣੇ ਤੂੜੀ ਵਾਲੇ ਦੀਆਂ। ਭੁੱਲ ਹੀ ਗਿਆ ਸੀਗਾ ਮੈਂ ਤਾਂ, ਉੱਥੇ ਛੱਤ ਦੇਖ ਕੇ ਯਾਦ ਆਇਆ ਹੁਣ। ਛੱਤ ਬਈ ਇਹਨਾਂ ਨੇ ਮੇਰੇ ਗਏ ਤੋਂ ਬਾਅਦ ਪਾਈ ਆ, ਉਦਣ ਤਿਆਰੀ ਸੀ ਛੱਤ ਦੀ। ਹੈਂ,
ਬਹੁਤ ਵਧੀਆ ਬਣ ਗਿਆ ਤੂੜੀ ਵਾਲਾ ਆਪਣਾ।
ਵਧੀਆ ਵਧੀਆ ਸੋਹਣਾ ਬਣ ਗਿਆ ਪੂਰਾ ਘੈਂਟ। ਵਧਾਈਆਂ ਮਾਸੀ, ਭੁੱਲ ਹੀ ਗਿਆ ਸੀ ਮੈਂ ਤਾਂ। ਹੋ ਛੱਤ ਵਾਲੇ ਦਿਨ ਤਾਂ ਉਧਰ ਟਿਕਟ ਕਰਾ ਰੱਖੀ ਸੀ। ਓਏ ਹਾਂ ਵੀ ਡੱਬੂ, ਹੈਲੋ। ਹਾਂ ਤਕਲੀਫ ਮੰਨ ਗਿਆ, ਸੌਂ ਜਾ। ਕੀ ਕਹਿੰਦੇ ਸੀ ਮਾਸੀ? ਮੈਂ ਕਿਹਾ ਵਧਾਈਆਂ। ਮੈਂ ਕਿਹਾ
ਮਹਾ ਮਹਾਰਾਜ ਤੂੰ ਛੱਤ ਵਾਲੇ ਦਿਨ ਹੈ ਨਹੀਂ ਸੀ ਇੱਥੇ?
ਮੈਂ ਤਾਂ ਉਦੋਂ ਛੱਤ ਦੀ ਤਿਆਰੀ ਕਰਦੇ ਸੀ ਤੇ ਉਦੋਂ ਗਿਆ ਸੀ। ਤੇ ਬਹੁਤ ਬਹੁਤ ਹਾਂ ਵਧਾਈਆਂ ਭਾਈ।
ਅੱਛਾ, ਉਹਦੇ ਮਹਾਰਾਜ ਸਭ ਨੂੰ ਵਧਾਵੇ।
ਤੇ ਤੁਸੀਂ ਭਾਈ ਗੱਗੂ ਦੇ ਤੂੜੀ ਵਾਲੇ ਦੀਆਂ ਬਰਾਂਡੇ ਦੀਆਂ ਵਧਾਈਆਂ ਦਿਓ ਭਾਈ ਗੱਗੂ ਨੂੰ।
ਹਾਂ ਭਾਈ ਸਾਰੇ ਜਾਣੇ।
ਹਾਂ ਠੀਕ ਠਾਕ ਮਾਸੀ?
ਤੇ ਹਾਂ ਠੀਕ ਹੋ ਜੀ, ਤੇਰੇ ਚਾਚੇ ਦੇ ਸੱਟ ਵੱਜੀ।
ਮਾਮੀ ਵਾ ਅੱਗੇ?
ਹਾਂ ਮਾਮੀ ਵਗ ਗਈ।
ਅੱਛਾ ਹਾਂ ਸੱਚ, ਚਾਚੇ ਦਾ ਵੀ ਮੈਂ ਤਾਂ ਹੋ ਗਿਆ। ਠੀਕ ਹੈ, ਜਾਂਦਾ ਹੁਣ ਪੁੱਛ ਕੇ ਜਾਨਾ।
ਉਹਨਾਂ ਨੇ ਟਾਈਮ ਲਵਾਤਾ ਮਾੜਾ ਜਿਹਾ ਆਪਾਂ। ਫਿਰ ਹਾਲ ਚਾਲ ਪੁੱਛਣ ਲੱਗ ਗਏ, ਕਈ ਦਿਨਾਂ ਬਾਅਦ ਮਿਲੇ ਸੀ ਨਾ। ਚਾਹ ਪਾ ਲਈ? ਠੀਕ ਹੈ। ਹਾਂਜੀ ਸਰ, ਆਪਾਂ ਕਦੋਂ ਚੱਲਾਂਗੇ ਖੇਤ? ਤੂੰ ਤਾਂ ਨਹੀਂ ਆਣਾ ਖੇਤ?
ਜਾਣਾ।
ਤਾਂ ਬਾਅਦ ਚ ਚੱਲਾਂਗੇ।
ਤਾਨੇ ਮੇਰੇ ਹੱਥ ਉੱਤੇ ਛਿਪਿਆ ਦੀ।
ਆਜੋ ਖੇਡੀਏ। ਜੇਸੀਬੀ ਵਾਲੇ ਭਾਈ, ਜੇਸੀਬੀ ਲੈ ਕੇ ਜਾਣੀ ਸੀ ਭਾਈ। ਹੈਲੋ ਭਾਈ, ਉਹ ਜੇਸੀਬੀ ਵਾਲੇ ਭਾਈ,
ਭਾਈ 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 ਭਾਈ
ਭਾਈ ਜੇਸੀਬੀ ਲੈ ਕੇ ਜਾਣੀ ਆ ਭਾਈ, ਟੋਏ ਪੱਟਣੇ ਆ, ਲੈ ਜਾਓਗੇ ਭਾਈ? ਇਹ ਕੀ ਆ?
ਲੈ ਜਿਓ ਆਜੂ ਆਜੀ।
ਇਹਦੇ ਐਂ ਪੈਣੀ ਆ। ਖੜਾ ਹੋਏ ਬੇਟੇ, ਉਧਰ ਖੇਡਾਂਗੇ ਆਪਾਂ। ਉਹ ਦਵਾਈ ਲੈ ਕੇ ਆਓ ਉਹਨੇ, ਜਾਓ ਤੁਸੀਂ ਮੰਮਾ ਤੋਂ। ਚਲੋ। ਇਹ ਕੀ ਹੋ ਰਿਹਾ ਹੈ? ਇਹ ਕੀ ਹੋ ਰਿਹਾ ਪੁੱਤਰ? ਕੀ ਲਾਇਆ ਤੇ
ਦੂਜਾ ਲੋਸ਼ਨ ਪਾ ਲਿਆ ਇਹਦੇ ਵਿੱਚ।
ਲੋਸ਼ਨ ਤਾਂ ਪਾ ਲਿਆ, ਠੀਕ ਹੈ ਵੀਰੇ, ਇਹਦੇ ਕਾਹਤੋਂ ਲਾਈ ਜਾਂਦਾ ਪੁੱਤਰ?
ਇਹ ਅੱਖੀਆਂ ਦੀ।
ਛੁੱਟੀ ਅੱਜ ਤਾਂ ਭਾਈ ਸਹਿਜ ਦਾ ਕੰਮ ਐਂ ਚੱਲੂਗਾ ਖੇਡਾਂ ਖੜਾਈ ਦਾ। ਚੱਲ ਸਹਿਜ ਦੇ ਬਹਾਨੇ ਆ ਖੇਡਣ ਲੱਗ ਜੂ ਥੋੜਾ ਜਿਹਾ, ਭੋਲੂ ਹੀ ਆ ਸਾਡਾ। ਉਧਰੋਂ ਦੇਖ ਲਓ
ਮੰਗਲਵਾਰ ਦੀ ਛੁੱਟੀ, ਮੌਜਾਂ ਲੁੱਟੀ।
ਮੌਜ ਲੁੱਟੀ।
ਮੰਗਲਵਾਰ ਦਵਾਉਂਦਾ ਛੁੱਟੀ।
ਹੁਣ ਬੁਖਾਰ ਉਤਰ ਗਿਆ। ਖੇਡੋ, ਬਹਿ ਕੇ ਖੇਡ ਲਓ ਦੋਨੇ ਜਾਣੇ।
ਆ ਦੇਖੋ,
ਹਾਂਜੀ, ਗੋਰੀ ਹੋ ਗਈ ਇਹ।
ਪਹਿਲਾਂ ਦੀ ਆਦਤ ਤਾਂ ਗੋਰੀ ਹੈ।
ਪਹਿਲੀ ਗੋਰੀ ਸੀ, ਫਿਰ ਕਾਹਤੋਂ ਲਾਇਆ ਲੋਸ਼ਨ ਇਹਦੇ?
ਹਾਂ, ਉੱਤੋਂ ਹੋਰ
ਕਿ ਠੰਡ ਵਾਲੀ ਸੀ?
ਇਹਦਾ ਮੂੰਹ ਜਿਹਾ ਰੁੱਖਾ ਹੋ ਰਿਹਾ ਸੀ।
ਅੱਛਾ, ਉਧਰ ਵੇਖ ਲਓ। ਟੋਪੀ ਕਾਹਤੋਂ ਲਾਈ ਇਹਨੂੰ ਬੇਟੇ? ਹਵਾ ਚੱਲਦੀ ਠੰਡੀ।
ਆ ਉਹਨਾਂ ਆਵੇ ਨਾ।
ਇਹ ਬੰਨ ਲਾ, ਦੂਜੋ ਮੂੰਹ ਕਰਕੇ ਬੰਨੇ ਜਾਊ, ਸਿੱਧਾ ਸਿੱਧਾ ਕਰਕੇ ਐ ਨੂੰ ਘੁਮਾ ਲਓ ਬੇਟੇ ਨੂੰ। ਉਹ ਖੰਡਾ ਤਾਂ ਪਿੱਛੇ ਰਹਿ ਗਿਆ, ਪੁੱਠਾ ਕਰ ਰੱਖਿਆ ਇਹ। ਤੇ ਹੁਣ ਬੰਨੋ। ਹਾਂ, ਇਹ ਅੱਛਾ ਬਣ ਗਿਆ ਬੇਟਾ। ਤਾਂ ਦੇਖੀ, ਤਾਂ ਜਾਕੀ।
Very good. ਛੋਟਾ ਪੁੱਤਰ, ਇਹ ਤੂੰ ਛੋਟਾ ਹੋ ਜਾਂਦਾ ਬੰਨ੍ਹਦਾ ਹੁੰਦਾ ਸੀ ਹਨਾ, ਜਦੋਂ ਤੂੰ ਐਡਾ ਕੁ ਹੁੰਦਾ ਸੀ, ਐਡਾ ਕੁ ਹੁੰਦਾ ਸੀ ਤੂੰ ਹਨਾ।
ਦੇਖਿਓ ਇਹਦੀਆਂ ਲੱਤਾਂ ਕਿਵੇਂ ਜੋੜੀਆਂ।
ਅਸੀਂ ਤਾਂ ਡੀਕ ਡੀਕ ਕਾਮਲੇ ਹੋ ਰਹੇ, ਉਹ ਕਹਿੰਦਾ ਹਜੇ ਨਹੀਂ ਆਉਂਦਾ ਬੰਦਾ, ਮੈਂ ਕਿਹਾ ਆਉਂਦਾ ਯਾਰ ਬੰਦਾ ਬੜਾ।
ਦੁਬਾਰੇ ਸਵਾਗਤ ਕਰੋ ਮੇਰਾ, ਦੁਬਾਰੇ ਸਵਾਗਤ ਕਰੋ ਮੇਰਾ
ਸਤਿ ਸ੍ਰੀ ਅਕਾਲ ਜੀ।
ਬਾਈ ਲੇਟ ਹੋ ਗਈ ਗੱਲ ਦਿਹਾੜੀ ਦਿੱਤੀ ਤੈਨੂੰ ਬਾਈ, ਅੱਧੀ ਦਿਹਾੜੀ ਕੰਮ ਥੋੜੀ ਹੁੰਦਾ ਬਾਈ।
ਇੱਕ ਵਾਰੀ ਹੋਰ। ਸਤਿ ਸ੍ਰੀ ਅਕਾਲ। ਅੱਧੀ ਦੇ ਦੋ ਦਿਹਾੜੀ ਯਾਰ, ਗੱਲ ਹੈ ਕੋਈ ਬਾਈ ਕਹਿੰਦੀ ਗੋਰੀ ਯਾਰ ਨਾ ਦਿਓ, ਆਪਾਂ ਤਾਂ ਵੀ ਡੰਗ ਲਾ ਲਾਂਗੇ, ਮਸਤ ਮੌਲਾ ਬੰਦੇ ਆ।
ਠੀਕ ਹੈ,
ਆਓ ਵੇਖ ਮਾਸੀ ਨੇ ਕਿਹਾ ਠੀਕ ਹੈ, ਮੈਂ ਪਹਿਲਾਂ ਹੀ ਕਹਿਤਾ ਸੀ, ਮੈਂ ਕਿਹਾ ਜੇ ਨਾ ਦਿਹਾੜੀ ਦੇਵਾਂਗੇ ਤਾਂ ਵੀ ਆਪਾਂ ਤਾਂ ਡੰਗ ਲਾ ਲਾਂਗੇ।
ਨਾ ਸੁਣਾਂਗੇ
ਹੱਥ ਤਾਂ ਮਿਲਾ ਲੈਣੇ, ਥੱਲੇ ਨਾ ਆ ਜੀ।
ਨਾ, ਆ ਜਾ ਯਾਰ।
ਹੈਂ, ਕਿੱਥੇ ਆਵਾਂ?
ਥੱਲੇ ਰਹਿ ਇੱਟਾਂ ਫੜਾ।
ਇੱਟਾਂ ਫੜਾਉਣੀ ਹੈਗੀ।
ਉਹ ਬਹੁਤ ਚਿਰ ਵਿਹਲੇ ਖੜੇ ਉੱਥੇ।
ਸੌਖੀ ਆ ਡਿਊਟੀ ਇਹ ਤਾਂ,
ਔਖਾ ਰੱਖਾਂਗੇ ਉਹਦੇ।
ਕਿਵੇਂ ਰਿਹਾ ਤੇਰਾ ਟੂਰ?
ਪੂਰਾ ਐਨ ਜਿਵਾਂ ਨਜ਼ਾਰੇਦਾਰ।
ਆਉਣ ਜੀ ਨਹੀਂ ਕਰਨਾ ਹਨਾ,
ਆਉਣ ਨੂੰ ਜੀ ਨਹੀਂ ਕਰਦਾ, ਬਾਕੀ 4 ਕੁ ਰੁਪਏ ਬਚਾ ਕੇ ਮੈਂ ਕਹਿੰਦਾ ਬੰਦਾ ਦੇਖ ਆਵੇ, ਦੁਨੀਆਦਾਰੀ ਵਧੀਆ ਰਹਿੰਦਾ।
ਪਰ ਆਉਣਾ ਪੈ ਗਿਆ।
ਕਿੰਨੀ ਗੋਰੀ
ਹਾਂਜੀ, ਇੱਥੇ ਆਏ ਕਰੋ,
ਕਿੰਨਾ ਖਰਚਾ ਆ ਤੇਰਾ?
ਹੈਂ?
ਇੱਥੇ ਲਾਓ ਜੀ ਆਪਣਾ ਟਰੈਕਟਰ।
ਖਰਚ ਕਿੰਨਾ ਆ ਗਿਆ?
ਕੀ ਪੈਸੇ?
ਹਾਂ,
3500 ਰੁਪਈਆ, ਕੋਈ ਬਾਹਲਾ ਨਹੀਂ, 4-5 ਦਿਨਾਂ ਦਾ।
ਅੱਛਾ, ਕੋਈ ਵਾਲਾ ਨਹੀਂ।
ਹੁਣ ਦੱਸੋ ਜੀ ਗੋਰੀ, ਡਿਊਟੀ
ਹਾਂ ਠੀਕ ਹੈ ਜੀ, ਵਧੀਆ। ਆਹ ਟਰੈਕਟਰ ਇੱਥੇ ਲਾਉਣਾ ਆਪਾਂ ਤੇ ਇੱਥੇ ਟਾਂ ਕੋਲੇ ਹੋ ਜਾਣਾ, ਵਿੱਚੋਂ ਫੜਾਈ ਚਲੀ ਰੇੜੀ ਤੇ ਚਾਚਾ ਕਿਹੜਾ
ਲੈ ਇੱਟਾਂ ਚਲਾ।
ਹੈਂ?
ਆ ਫੜਾ ਦੇ।
ਨਾ ਨਾ, ਉਹ ਨਹੀਂ, ਗਾਲਾਂ ਵਾਲੇ ਬੰਦੇ ਨਹੀਂ ਲੈ ਕੇ ਜਾਂਦੇ ਚਾਚਾ ਆਪਾਂ। ਚਾਚਾ ਕਹਿੰਦਾ ਜਿਹੜੇ ਗਾਲਾਂ ਹੀ ਦਿੰਦੇ ਉਹ ਲੈ ਗਏ ਸੀ ਤੇਰੇ ਨਾਲ। ਨਾ ਨਾ, ਆਪਣੇ ਆ ਬਾਂਦਰਾਂ ਤੋਂ ਸੀਗੇ ਮੁੰਡੇ, ਇੱਕ ਫਰੀਦਕੋਟ ਜ਼ਿਲ੍ਹੇ ਤੋਂ ਸੀਗਾ।
ਅੱਗੇ ਡਲਾ ਕਰ ਦੇ ਵੀਰੇ।
ਠੀਕ ਤੇ ਭਾਈ ਇਹ ਵੀ ਪਾ ਦੂ ਹਵਾ ਮਹਿਲ।
ਨਾ ਨਾ, ਉਹਨੇ ਇੱਟਾਂ ਇਕੱਠੇ ਕਰ ਲਾਂਗੇ ਯਾਰ।
ਮੈਂ ਵੀ ਪਾਤਾ ਇਹਦੇ ਹੱਥ ਤੋਂ ਫੜ ਦੇਣਗੇ, ਮੈਂ ਫਿਰਦਾ ਰਹੂੰਗਾ।
ਹੱਥ ਕਿਹਨੇ ਵੱਡੇ ਦੇਖਿਆ ਯਾਰ? ਹੱਡੀਆਂ ਤਾਂ ਹੋਣਗੀਆਂ ਉਹਦੀਆਂ ਜੋ ਮੁਸਲਮਾਨ ਸੀ।
ਉਹ ਗੱਪ ਮਾਰ ਦਿੰਦੇ ਆ ਨਾ, ਕਹਿੰਦੀ
ਹਾਂ, ਉਹਨਾਂ ਫੁੱਲ ਹੱਥ ਤਾਂ ਹੋਣਗੇ ਪਏ ਕਿਤੇ, ਉਹ ਨਹੀਂ ਹੋਏ ਤੇ ਸਬੂਤ ਤਾਂ ਮਿਲੇ ਕਿ ਕਿੰਨੇ ਲੱਖਾਂ ਕਰੋੜਾਂ ਵੱਢਿਆ ਹੱਥ ਉਹਨਾਂ ਨੇ,
ਸਹੀ ਗੱਲ ਆ ਮਿਸਤਰੀ ਯਾਰ, ਤੂੰ ਬੰਦਾ ਸਿਆਣਾ ਯਾਰ ਹਨਾ।
ਤੇ ਸਬੂਤ ਤਾਂ ਕਰਾਓ ਕਿਉਂ ਬਈ?
ਹੋਰ
ਸਬੂਤ ਹੀ ਉਹਨੇ ਬਸ
ਜਾਂ ਕੋਈ ਲੈ ਮੁਸਲਮਾਨ ਤਾਂ ਉਹ ਨਹੀਂ ਕਰੋ, ਅੱਗ ਨਹੀਂ ਲਾਉਂਦਾ ਹੁੰਦੇ, ਉਹ ਦੱਬਦੇ ਹੁੰਦੇ ਥੱਲੇ।
ਫਿਰ ਉਹ ਆਏ ਆਏ ਤਾਂ ਨਹੀਂ ਉਹ ਦੱਬਿਆ ਸੀ, ਅਸੀਂ ਤਾਂ ਇਹਨੇ ਉਹਦੇ ਹੱਥ ਵੜਤੇ
ਫਿਰ ਹੱਥ ਦਾ ਕਹਿੰਦਾ ਦੱਬੇ ਹੋਣਗੇ ਕਿਤੇ ਕਿ ਖਾ ਖੂ ਕੇ ਉਹ ਬਣਾ ਕੇ। ਗੋਰੀ ਛੱਡ ਪਰਾਂ ਯਾਰ।
ਅਸੀਂ ਤਾਂ ਕੁਝ ਨਹੀਂ ਕਹਿੰਦੇ, ਅਸੀਂ ਕੁਝ ਨਹੀਂ ਕਹਿੰਦੇ, ਅਸੀਂ ਤਾਂ ਚੁੱਪ ਆ।
ਆਏ ਨਹੀਂ ਜਾਂਦੇ।
ਮੈਂ ਰਾਤ ਨੂੰ 12-1 ਵਜੇ ਤਾਈਂ ਆਹ ਕਹਾਣੀ ਸੁਣੀ ਜਾਂਦੇ ਮੈਂ ਕਲਿਆਣ ਦੀਆਂ।
ਬੰਦਾ ਤਾਂ ਠੀਕ ਹੈ ਯਾਰ ਤੂੰ ਨਾ।
ਮੈਂ ਹੱਲਿਆਗਾ,
ਬੱਲੇ ਆਪ ਹੀ ਹੈ ਜੋ ਤੁਹਾਨੂੰ ਪਤਾ ਹੀ ਨਹੀਂ
ਇਹਦਾ ਹੱਲਿਆ ਹੋਇਆ
ਹਨਾ ਬਾਈ, ਜੋ ਤੁਹਾਨੂੰ ਇਤਿਹਾਸ ਦਾ ਨਹੀਂ ਪਤਾ, ਚੀਜ਼ਾਂ ਬਾਰੇ ਨਹੀਂ ਪਤਾ, ਮੈਂ ਆਪ ਹੀ ਹਿੱਲਿਆ।
ਹਾਂ ਹੋ ਫੜੇ
ਡਲਾ ਵੀ ਲਈ।
ਬੰਦਾ ਤਾਂ ਠੀਕ ਆ ਮਿਸਤਰੀ ਤੂੰ ਗੋਰੀ ਸੱਚ। ਮਿਸਤਰੀ ਦਾ ਨਾਂ ਤਾਂ ਉਹੀ ਨਿਕਲ ਗਿਆ ਮੂੰਹ ਚੋਂ।
ਹਾਂ, ਮਿਸਤਰੀ ਤੇਰਾ ਬੰਦਾ ਕਹੂੰ।
ਹਾਂ ਓਏ ਆ ਗਏ, ਓਏ ਨੀਰੇ ਦੇ ਟਾਈਮ ਤੇ ਆ ਗਏ।
ਇਹ ਭਾਵੇਂ ਢੰਗ ਕਰ ਲਈਏ ਕੰਗਰੀ ਕਰ ਭੈਣ ਦਾ ਜੋ ਕਮਾਲ
ਹੈਂ, ਲੱਛਣ ਕਰਦੇ ਆ।
ਉਹ ਉੱਥੇ ਅੱਛੇ ਨਹੀਂ ਫਿਰਦਾ ਸਾਡਾ ਇੱਕ ਵਿਚਾਰਾ, ਉਹ ਨਾ ਕੀ ਉਹਦਾ।
ਹਾਂ ਲੋਟਾਂ ਆਇਆ, ਤੈਨੂੰ ਡਿੱਕੀ ਜਾਂਦੇ ਸੀ ਤੇ ਨੌਜਵਾਨ ਸ਼ਹਿਰ ਮਹਿੰਗਾ ਕਰਨ ਗਏ ਸੀ ਸਰਦੂਲਗੜ੍ਹ।
ਤੇ ਉਦੋਂ ਦੀ ਆਪਣੀ ਡਿਊਟੀ ਇੱਥੇ
ਲੱਗੀ ਪਈ ਹੈ।
ਆ ਭਾਈ ਸਾਹਿਬ ਕੋਲੇ, ਜਿਹੜੇ ਕਸ਼ਮੀਰ ਤੋਂ ਆਏ ਹੋਏ ਨੇ ਖੁਦ ਆਪ ਇੱਥੇ। ਕਿਆ ਬਾਤਾਂ।
ਇੰਨਾ ਟਾਈਮ ਕਿਵੇਂ ਲਾਇਆ ਯਾਰ?
ਇਹ ਕਹਿੰਦਾ ਦਮ ਦਵਾਊ ਸੌਦਾ ਚੱਕ ਲਿਆ।
ਹਾਂ
ਟਾਈਮ ਯਾਰ ਤੁਸੀਂ ਓਵਰ ਲਾਏ ਥੋੜਾ।
ਟਾਈਮ ਸਾਨੂੰ ਯਾਰ ਮਾੜੇ ਮਾੜੇ ਨੇ।
ਠੀਕ ਹੈ,
ਵਧੀਆ ਵਧੀਆ। ਹੋਰ ਮਿਸਤਰੀ
ਵਧੀਆ।
Welcome ਸਿਖਰ ਦੁਪਹਿਰੇ 2:30 ਵਜੇ।
ਲਾ ਦਿਆ ਕਰ ਕੋਈ ਇੱਟ।
ਹੈਂ, ਇੱਟਾਂ ਅਸੀਂ ਵਾਧੂ ਲਾ ਤੀਆਂ।
ਛੱਤ ਕਦੋਂ ਪਾਵੇਂਗਾ
ਮੈਂ ਖੜ ਜਾ, ਮੈਂ ਬਣਾਉਣਾ ਤੇਰੀ ਵੀਡੀਓ।
ਬਾਈ? ਯਾਰ ਅਸੀਂ ਤਾਂ ਚਾਹ ਨਹੀਂ ਪਾਣੀ ਸੱਚੀ ਵਾਲੀ ਲੜਕੀ ਹੈ।
ਕਿਉਂ ਜੀ, ਚਾਹ ਚੁ ਪੀਓ ਜੀ।
ਮਾਨਾ ਫਿੱਟਾ ਖਿੱਚ ਕੇ।
ਆ ਜਾ।
ਅਸੀਂ ਤਾਂ ਹਟੇ ਨਹੀਂ
ਚਾਹ ਤਾਂ ਪੀ ਲਈ ਹੂੰ।
ਚਾਹ ਨੂੰ ਕੀ ਹੈ ਯਾਰ, ਉਹ ਮੱਝਾਂ ਲਿੱਕੀ ਜਾਂਦੀਆਂ ਮੈਨੂੰ ਨੀਰੇ ਬਿਨਾਂ।
ਆਰੋ ਕਿ ਦੋ ਦੋ
ਹਾਂ ਕਰ ਬਾਈ, ਇਹ ਫੱਟਾ ਧਰ ਲੈ।
ਉੱਤੇ
ਹਾਂ, ਇੱਥੇ ਪੱਤਰ ਫਟਿਆ ਨਾਲ ਦਾ।
ਠੀਕ ਹੈ।
ਦੋ ਤੀਟਾ ਧਰੀ ਇੱਥੇ, ਵਧੀਆ ਰਹਿਣਗੇ ਸੌਖਾ।
ਆ ਪਿਆ ਵਿਚਾਲੇ ਬਾਈ ਓਏ
ਪੈੜ ਵਾਸਤੇ ਨਹੀਂ ਬਾਹਲਾ ਮੱਥਾ ਮਰਵਾਉਂਦਾ ਮਿਸਤਰੀ ਸਾਡਾ, ਇਸ ਗੱਲੋਂ ਠੀਕ ਆ ਭਾਈ।
ਸੇਵਕਾ, ਆ ਪਿਆ ਵਿਚਾਲੇ ਫਟਾ ਤੇ ਏਡੀ ਆ ਪੂਰੀ ਆ
ਹਾਂਜੀ, ਇਹ ਤਾਂ ਛੋਟਾ ਹੈਗਾ, ਇੱਟਾਂ ਰੱਖਣ ਵਾਸਤੇ ਕਹਿਣਾ ਬਾਈ।
ਹਾਂ, ਇੱਟਾਂ ਰੱਖਣ ਵਾਸਤੇ ਇੱਟਾਂ ਹੀ ਨਹੀਂ, ਮੈਂ ਕਿਹਾ ਮੋਬਾਈਲ ਭੰਨ ਯਾਰ।
ਉਹੀ ਨਾ ਉਹੀ ਫੜਾਈ ਜਾਊਂ ਇੱਥੇ। ਉਹ ਮਹਾ ਮੰਨ ਤਾਂ ਸਹੀ, ਮੈਂ ਤਾਂ ਜੇਬ ਚ ਪਾਉਣਾ, ਉਹ ਜੇਬ ਚ ਪਾਉਣਾ ਮੈਂ ਕਿਹਾ ਮੈਂ ਤਾਂ।
ਤੂੰ ਆ ਬਾਹਰ ਸੌਖਾ ਤਾਂ ਆਪੇ ਨਜ਼ਾਰਾ ਲੈ ਲੇਗਾ।
ਚੈੱਕ।
ਐ ਖੋਲ ਕੇ ਮਰ ਗਿਆ ਬਾਈ। ਹੈਲੋ, ਖੋਲ ਕੇ ਨਾ ਬਾਇਆ, ਖੋਲ ਕੇ ਯਾਰ ਅੰਦਰ।
ਹਾਂਜੀ, ਹੈਲੋ, ਜਾਣਾ ਖੇਤ?
ਆਇਆ
ਨੀਰਾ ਚਾਰਾ ਪਾ ਦਿਆਂ ਮੈਂ।
ਚੱਲਣਾ ਕਿ ਕੱਲ ਤੇ
2 ਵੱਜ ਕੇ ਮਿੰਟ ਹੋ ਗਏ 50।
ਕਿਆ ਵਜੇ ਨੂੰ
ਆ ਜਾ ਗੱਗੂ,
ਤੂੰ ਐ ਦੱਸ, 2:50 ਦਾ ਹੋ ਗਏ। ਮੈਂ ਹਰਾ ਵੱਢਣਾ, ਕੁਤਰਨਾ, ਨੀਰਾ ਪਾਉਣਾ।
ਪਾ ਲਾ, 3:30 ਹੋ ਜਾਣਗੇ ਮੈਨੂੰ।
ਚਾਰ ਹੀ ਵੱਜ ਜਾਣਗੇ। gym ਜੀ ਕਿਆ ਵਜੇ ਜਾਵੇਂਗਾ?
ਦੇਖਦਾ ਮੈਂ ਤੈਨੂੰ ਦੱਸਦਾ ਫਿਰ ਮਾਹੌਲ ਆ,
ਚੱਲ ਮੌਕਾ ਦੇਖ ਕੇ ਦੱਸ ਦੀ।
ਮੌਕਾ ਦੇਖਾਂਗੇ। ਆ ਇਧਰੋਂ ਦਮ ਲੈਣ ਤੇ ਹੀ ਰਹਿੰਦਾ ਬਾਈ।
ਚੰਗਾ ਫਿਰ ਬਈ।
ਚੱਲ ਚੰਗਾ, ਪਹੁੰਚ। ਉਹਨੂੰ ਕਿੱਧਰ ਛੱਡਤਾ ਗੱਗੂ ਨੂੰ? ਐਂ ਬਾਲ ਬੂਲ ਕਟਾਈ ਫਿਰਦਾ ਜਾਂ ਪੀਤੇ ਲੱਥ ਵਰਗਾ ਲੱਗਦਾ ਬਾਈ, ਤਾਂ ਹੀ ਅੱਜ ਮੂੰਹ ਲੁਕੋਈ ਜਾਂਦਾ ਇਹ। ਤੜਕੇ ਗੱਪ ਛੱਡ ਕੇ ਕਹਿੰਦਾ ਮੇਰੇ ਸੱਟ ਵੱਜੀ ਆ, ਤਾਂ ਮੂੰਹ ਲੁਕੋਈ ਫਿਰਦਾ।
ਟਾਂਕੇ ਲੱਗੇ ਬਈ ਇਹਦੇ ਤੋਂ।
ਮੁੱਛਾਂ ਤਾਂ ਨਹੀਂ ਕਟਾਈਆਂ ਨੇ, ਐਂ ਕਰੀ ਜਾਂਦਾ।
ਅੱਛਾ ਤਾਂ ਨਹੀਂ ਕਰਾਂਗੇ ਕਟਾਂਗੇ।
ਦੇਖਾਂ, ਦਿਖਾਈ ਮੂੰਹ, ਦਿਖਾਈ ਓਏ,
ਕਟਾਰ ਕਹਿੰਦੇ
ਦਿਖਾ ਤਾਂ ਸਹੀ। ਇੱਟ ਹੱਥ 'ਚ ਹੀ ਆ ਮੇਰੇ।
ਨਾ।
ਤੂੰ ਮਗਰ ਪੈ ਜਾ ਬਾਈ ਉਹਦੇ।
ਨਹੀਂ ਯਾਰ,
ਲੈ ਮਿਸਤਰੀ ਇੱਟ ਫੜ ਯਾਰ, ਮੈਂ ਤਾਂ ਨੀਰੇ ਵਾਸਤੇ ਫੋਨ ਆਈ ਜਾਂਦੇ ਆ ਘਰੋਂ। ਚੰਗਾ, ਸਤਿ ਸ੍ਰੀ ਅਕਾਲ, ਕੱਲ ਨੂੰ ਮਿਲਦੇ ਆ ਬੰਦਿਆਂ ਦੇ ਰੂਪ 'ਚ, ਠੀਕ ਹੈ?
ਇਸ ਗੱਲ ਬਾਈ ਚਾਰ ਹੀ ਵਜੇ
ਚੰਗਾ, ਹੱਥ ਤਾਂ ਮਿਲਾ ਲੈ ਯਾਰ। ਆਹ ਦਸਤਾਨੇ ਨਵੇਂ ਮੰਗਾ ਲਾ।
ਨਾ ਬਸ।
ਕਰੰਡੀ ਵਾਲੇ ਨੂੰ ਭਾਈ ਨੂੰ ਨਵੇਂ ਦਸਤਾਨੇ ਦਿਓ। ਗੋਰੀ ਗੋਰੀ ਨੇ ਖੋ ਰੱਖਿਆ ਨਵੇਂ ਦਸਤਾਨੇ ਦਾ।
ਚੰਗਾ ਜੀ। ਹੋਰ ਸਤਿ ਸ੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ। ਚੰਗਾ ਓਏ, ਤੂੰ ਤਾਂ ਨਹੀਂ ਨੇੜੇ ਆਉਂਦਾ, ਮੈਨੂੰ ਆਉਣਾ ਪਊਗਾ।
ਠੀਕ ਆ, ਠੀਕ ਆ।
ਮੂੰਹ ਦਾ ਦਿਖਾ ਦੇ ਕਿ ਮੂੰਹ ਦਿਖਾਈ ਲਏਗਾ ਗੋਰੀ।
ਨਾ ਯਾਰ, ਮੂੰਹ ਨੀ ਦਿਖਾਉਂਦਾ।
ਚੰਗਾ ਫਿਰ ਮੈਂ ਜਾਨਾ ਯਾਰ, ਕਾਹਦੀ ਯਾਰੀ ਹੈ ਗੱਗੂ ਇਹ, ਹਨਾ ਮਾਸੀ?
ਚੰਗਾ।
ਕੋਈ ਲਿਹਾਜ਼ ਨਹੀਂ ਗੱਗੂ ਨਾਲ, ਜਾਨਾ ਮੈਂ ਤਾਂ। ਹੋਰ ਮੂੰਹ ਦਿਖਾਈ ਭਾਲਦਾਗਾ।
ਕੋਲ ਖੜੇ ਆਪੇ ਹੋਊਗਾ, ਜੋ ਸਾਹ ਔਖਾ ਹੋਇਆ ਆਪੇ ਛੱਡੂਗਾ।
ਖੜੇ ਆ, ਦੇਖੀ ਜਾਊਗੀ। ਮੈਮਰੀ ਵਾਧੂ ਪਈ ਆ,
ਸਾਹ ਤਾਂ ਆਈ ਜਾਂਦਾ ਮੈਨੂੰ, ਸਾਹ ਵੀ ਆਈ ਜਾਂਦਾ।
ਬੈਟਰੀ ਵੀ ਵਾਧੂ ਹੈਗੀ, ਚੱਲੀ ਜਾਊ ਕੋਈ ਨਾ, ਇਹ ਤਾਂ 5-7 ਘੰਟੇ ਬੈਠ ਰਹੇ ਹੋਵੇਂ।
ਚਲੇ।
ਇਹ ਯਾਰ ਨਾਥ ਨਾ ਹੋਵੇ ਤਾਂ ਕੀ ਹੈ, ਕੋਈ ਸ਼ਕਲ ਵਿਗਾੜੀ ਹੈਗੀ ਆ।
ਉਹ ਮਸਲਾ ਰਲਾ ਯਾਰ, ਉਹ ਜ਼ਰਾ ਖੜਾ ਹੋ,
ਦੇਖ ਲਓ ਬਈ, ਕਰ ਲਓ ਦਰਸ਼ਨ ਮਹਾਨ ਸ਼ਖਸੀਅਤ ਦੇ।
ਖੜਾ ਹੋ ਜਾ, ਮਸਾਲਾ ਰਲਾਉਣਾ ਯਾਰ।
ਖੜ ਜਾ ਨੂੰ ਹੱਸਦਾ ਲੈਣ ਦੇ।
ਖੜੋ ਬਾਈ ਬਣ ਕੇ ਮਸਾਲਾ ਰਲਾ, ਮਸਾਲਾ ਹੈ ਨਹੀਂ।
ਉਧਰੋਂ ਇਹਦੇ ਆ ਪਰਨਾ ਬੰਨੀ ਫਿਰਦਾ ਗਾ, ਤਾਂ ਤੋਂ ਟਿੰਡ ਕਢਾ ਰੱਖੀ ਆ।
ਪਰੇ ਹੋ ਜਾ।
ਚੰਗਾ ਯਾਰ, ਬਸ ਮੈਂ ਤਾਂ ਇਹ ਦੇਖ ਲਿਆ, ਬਸ ਗੱਗੂ ਟੁੱਟ ਗਈ।
ਮਾਤਾ ਮੂੰਹ ਬੁਰਨਾ ਦੀ ਗਲਤੀ ਕਰ ਗਿਆ।
ਕੀ ਮੰਨਦਾ? ਮਸਾਲਾ ਰਲਾ ਲਾ,
ਕਿੰਨਾ ਲਾਵਾ?
ਪਰਨਾ ਸੋਹਣਾ ਬੰਨ ਲੈਣਾ, ਪਰਨਾ ਬੰਨ ਕੇ ਰੱਖਿਆ ਕਰ ਰੋਜ਼, ਪਰਨਾ ਸੋਹਣਾ ਬੰਨ ਲੈਣਾ, ਵਧੀਆ ਬੰਨ ਕੇ ਰੱਖਿਆ ਕਰ ਰੋਜ਼।
ਇਕੱਠਾ ਕਰ ਲੈ ਤੇਰਾ ਪਿਆ। ਪਰਨਾ ਬਹੁਤ ਸੋਹਣਾ ਲੱਗਦਾ, ਪਰਨਾ ਬੰਨਦਾ ਨਹੀਂ, ਪਰਨਾ ਬੰਨਾ ਕਰ ਯਾਰ। ਮੈਂ ਆਖਿਆ
ਠੀਕ ਹੈ, ਚੱਲ ਬੰਨ ਲਿਆ ਕਰੂ ਹੁਣ।
ਠੀਕ ਆ।
ਫੜ ਕੇ ਟੋਪੀ ਲੈਤੀ ਸੀਗੀ।
ਚੰਗਾ ਨਹੀਂ ਮਾਸੀ।
ਚੰਗਾ ਵੀ ਭਾਈ, ਸ਼ਾਬਾਸ਼।
ਹਾਂਜੀ, ਕਿਵੇਂ ਹੁਣ?
ਠੀਕ ਹੈ।
ਬੁਖਾਰ ਉਤਰਿਆ ਹੋਇਆ ਹੈਗਾ ਥੋੜਾ ਬੁਖਾਰ ਨਾ। ਛੁੱਟੀਆਂ ਹੋ ਗਈਆਂ, ਦੋ ਛੁੱਟੀਆਂ, ਦੋ ਛੁੱਟੀਆਂ ਹੋ ਜਾਣਗੀਆਂ ਬੁਖਾਰ ਦੇ ਬਹਾਨੇ। ਕੋਈ ਨਾ ਪੁੱਤਰ, ਠੀਕ ਹੋ ਜਾਏਗਾ ਕੱਲ ਨੂੰ, ਚੰਗਾ।
ਕੱਲ੍ਹ ਮੈਂ ਸਕੂਲ ਜਾਊ।
ਹਾਂ, ਇਹ ਹੈ
ਮੈਂ ਆਖਿਆ ਸੀ ਮੰਮਾ ਨੂੰ ਸਕੂਲ ਭੇਜਦਾ, ਮੰਮਾ ਕਹਿੰਦੀ ਨਾ ਅੱਜ ਬੁਖਾਰ ਸੀ।
ਨਹੀਂ ਪੁੱਤਰ, ਬੁਖਾਰ ਆ, ਕੋਈ ਨਾ, ਇੱਕ ਅੱਧਾ ਦਿਨ ਰੈਸਟ ਕਰ ਲੈ ਹੋਰ। ਤੇ ਇੱਧਰ ਭੋਲੂ ਜੀ, ਆਪਾਂ ਕਿਵੇਂ ਆ? ਹੈਂ ਤਾਜ, gym ਚੱਲੀਏ? ਉਹ ਤਾਜ, gym ਚੱਲੀਏ ਪੁੱਤਰ? ਕਿਉਂ ਥੱਕ ਰਿਆ?
ਆਕੜੇ ਆ।
ਇਹ ਵਿਚਾਰਾ ਸਵੇਰੇ ਵੀ ਕਰੀ ਜਾਂਦਾ, ਅੱਜ ਤਾਂ ਸਾਰੇ ਦਿਨ ਦਾ ਚੁੱਪ ਕਰਿਆ ਪਿਆ ਹੈਗਾ। ਜਾਂ ਜਿੱਥੇ ਬਹਿ ਜਾਂਦਾ ਪੀਨਕ ਲਾ ਕੇ ਬੈਠਾ ਰਹਿੰਦਾ। ਬਈ ਭੋਲੂ ਹੀ ਆ ਸਾਡਾ। ਠੀਕ ਹੋ ਜਾ ਪੁੱਤਰ, ਇੱਕ ਅੱਧੇ ਦਿਨ ਚ ਤਕੜਾ ਹੋ ਜਾਏਗਾ। ਹੁਣ ਬੁਖਾਰ ਚੜ ਕੇ ਹਟਿਆ ਤਾਂ ਐਂ ਲੱਗਦਾ ਤੈਨੂੰ ਥੱਕਿਆ ਹੋਇਆ ਹਨਾ। ਚੱਲ ਫਿਰ ਮਿਲਿਆ ਹੱਥ, ਮੈਂ ਜਾਣਾ gym ਦੀ ਡਿਊਟੀ ਤੇ।
ਚਾਚਾ, ਗੁੱਡ ਈਵਨਿੰਗ।
ਹਾਂਜੀ ਪੁੱਤਰ, ਵੈਰੀ ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੱਥ ਜੋੜ ਕੇ ਸਾਰਿਆਂ ਨੂੰ,
ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਨਹੀਂ, ਸਾਰਿਆਂ ਨੂੰ।
ਲਾ ਸਾਰਿਆਂ ਨੂੰ ਅੱਜ ਬਾਤ ਪਾਦਾ ਤੇ ਜਿਹੜੀ ਉਹ ਵਾਲੀ ਬਾਤ ਪਈ ਸੀ ਦੋ, ਉਹ ਗਈ ਆ ਗਈ।
ਹਾਂ, ਪਾ ਦਿਓ ਪੁੱਤਰ। ਕਿਹੜੀ? ਹਾਂ, ਨਿਗਾਹ।
ਉਹਦਾ ਉੱਤਰ ਸੀਗਾ ਨਿਗਾਹ ਹੈ। ਦੂਜੀ ਵਾਰ ਦਾ ਉੱਤਰ?
ਉਹ ਭਾਈ ਸੀ, ਦੋ ਸਿਪਾਹੀ ਲੜਦੇ ਜਾਣ, ਨਿੰਮ ਦੇ ਪੱਤੇ ਝੜਦੇ ਜਾਣ।
ਹਾਂ।
ਉਹਦਾ ਉੱਤਰ ਸੀਗਾ ਟੋਕੇ ਵਾਲੀ ਮਸ਼ੀਨ, ਟੋਕਾ।
ਹਾਂ।
ਹੁਣ ਨਵੀਂ ਬਾਤ ਪਾਏਂਗੀ ਅੱਜ ਕੋਈ?
ਅੱਜ ਕਿਹੜੀ
ਤੂੰ ਦੱਸ ਪੁੱਤਰ, ਆਪ ਜੀ ਦੱਸੋ, ਤੂੰ ਕਿਹਾ ਬਾਤ ਪਾਵਾਂ? ਉਹ ਪਾ ਦੇ ਸਾਉਣ ਭਾਦੋਂ ਇੱਕ ਰੁੱਤ, ਦੋ ਭੈਣਾਂ ਦੀ ਇੱਕ ਗੁੱਤ।
ਉਹ ਤਾਂ ਮੈਨੂੰ ਔਰ
ਐਂ ਐਂ ਸੀ ਨਾ, ਕਿਵੇਂ ਸੀ ਬਾਤ ਉਹ ਯਾਦ ਨਹੀਂ ਮੈਨੂੰ ਤਾਂ।
ਬੁਆ ਤੋਂ ਪੁੱਛ ਲੈ।
ਚੱਲ ਫੇਰ ਯਾਦ ਕਰ ਲਈ ਕੱਲ ਨੂੰ, ਹੁਣ ਮੈਂ ਜਾਣਾ ਪੁੱਤਰ, ਲੇਟ ਹੋਈ ਨਾ, ਠੀਕ ਹੈ?
ਲਾਈਕ ਸ਼ੇਅਰ ਪਹਿਲੇ ਚ ਕਰਦਿਆ ਕਰੋ, ਜੇ ਨਵੇਂ subscribe ਜ਼ਰੂਰ ਕਰਦਿਆ ਕਰੋ।
ਨਾਲੇ ਸੋਹਣਾ ਜਿਹਾ ਕਮੈਂਟ ਕਰ ਦਿਓ।
ਮਿਲਦੇ ਕਰਦੇ ਨਵੇਂ ਬਲੌਗ ਵਿੱਚ। Bye bye, Tata.
ਠੀਕ ਹੈ ਜੀ, ਚੰਗਾ ਚੰਗਾ ਭੋਲੂ ਆ
ਫੇਸਬੁੱਕ ਤੇ ਦੇਖਣਾ ਤਾਂ ਫੋਲੋ ਵੀ ਜ਼ਰੂਰ ਕਰ ਦਿਓ।
ਤਾਜ ਵੀ ਆਖੂ ਆ, ਮੈਨੂੰ ਪਤਾ ਹੁਣ ਇਹ ਬੋਲੂ ਆ ਸਹਿਜ ਦੀ ਰੀਸ ਨਾਲ।
ਫੇਸਬੁੱਕ ਤੇ ਦੇਖਣਾ ਤਾਂ ਫੋਲੋ ਵੀ ਜ਼ਰੂਰ ਕਰ ਦਿਓ। ਆ ਕੇ ਨਾ ਭੁੱਲ ਗਈ ਸੀ।
ਠੀਕ ਹੈ ਜੀ, ਧੰਨਵਾਦ ਪੁੱਤਰ। ਆਪਾਂ ਵੀ ਕੀ ਕਵਾਂਗੇ ਹੁਣ? ਕੁਛ ਨਹੀਂ ਕਹਿੰਦਾ, ਕੀ ਕਹੇਗਾ? ਕਹਿੰਦਾ ਨਹੀਂ। ਚੱਲ ਤੜਕੇ ਤਕੜਾ ਹੋ ਜਾਏਗਾ, ਫਿਰ ਆਪਾਂ ਚੱਲਾਂਗੇ ਰੇਸ ਲਾਉਣ। ਚੰਗਾ, ਟਾਟਾ ਕਰਦੇ ਫਿਰ।
ਬਾਏ।
ਠੀਕ ਹੈ ਜੀ। ਤੈਂ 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 ਤੈਂ।
ਚੱਲਿਆ।
ਹਾਂਜੀ ਮਾਈ, ਸਤਿ ਸ੍ਰੀ ਅਕਾਲ।
ਚੰਗਾ। ਮੈਂ ਵੀ ਬੁਲਾਉਂਦੀ, ਸਤਿ ਸ੍ਰੀ ਅਕਾਲ ਭਾਈ ਮੇਰੀ ਵੱਲੋਂ ਵੀ।
ਇਹ ਨਹੀਂ ਕੁਛ ਕਹਿੰਦੀ। ਠੀਕ ਆ ਮਾਤਾ, ਚਲਤੇ ਹੈਂ ਡਿਊਟੀ ਕੇ।
ਚੰਗਾ, ਧੰਨਵਾਦ ਤੇਰੇ, ਸਤਿ ਸ੍ਰੀ ਅਕਾਲ। ਸੋਨੂੰ ਵੀ ਭਾਈ ਸੁਣਦਿਆਂ ਗਿਣਦਿਆਂ ਦੇਖਦਿਆਂ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਠੀਕ ਹੈ ਜੀ, ਠੀਕ ਹੈ ਜੀ, ਲੰਘ ਜਾਓ ਭਾਈ, ਲੰਘ ਜਾਓ। ਤੇ gym ਦੀ ਡਿਊਟੀ ਦਾ ਸਮਾਂ ਤੇ ਚੱਲ ਪਿਆ 10। ਕੋਸੀ ਕੋਸੀ ਧੁੱਪ ਦੇ ਵਿੱਚ ਜੇ ਜਿੱਥੋਂ ਆਪਣਾ ਬਲੌਗ ਸਵੇਰੇ ਸਟਾਰਟ ਕਰਿਆ ਸੀਗਾ ਤੇ ਉੱਥੇ ਹੀ ਆਪਣੇ ਬਲੌਗ ਦੀ ਸਮਾਪਤੀ ਦਾ ਸਮਾਂ, ਤੇ gym 'ਚ ਜਾ ਕੇ ਹੁਣ ਕੁਰਬਲ ਕੁਰਬਲ ਹੁੰਦੀ ਰਹੂਗੀ, ਤਾਂ ਕਰਕੇ ਆਪਣਾ ਟਾਈਮ ਨਾਲ ਹੀ ਸਮਾਪਤੀ ਕਰ ਦਿੰਨੇ ਆਂਗੇ। ਤੇ ਖੈਰ ਇੰਨਾ ਕੁ ਸੀ ਆਪਣਾ ਅੱਜ ਦੇ ਦਿਨ ਦਾ ਪ੍ਰੋਗਰਾਮ। ਤੇ ਛੱਤੂ ਨਾਲ ਖੇਤ ਜਾਣਾ ਸੀਗਾ, ਖੇਤ ਵਾਲਾ ਮਾਹੌਲ ਸਾਡਾ ਕੈਂਸਲ ਹੋ ਗਿਆ ਸੀ। ਤੜਕੇ ਤੇ ਰੱਖਦੀ ਗੱਲ, ਮੈਨੂੰ ਕਿਹਾ ਤੂਤ ਛਾਂਗਣ ਵਾਲਾ ਪਿਆ, ਉਹ ਕਹਿੰਦਾ ਤੂਤ ਤਾਂ ਫੁੱਟਿਆ ਆ। ਮੈਂ ਕਿਹਾ ਚੱਲ ਕੋਈ ਨਾ, ਤੂਤ ਵੈਸੇ ਵੀ ਪੱਟਣੀ ਆ, ਪਾਈਪਲਾਈਨ ਪੈਂਦੀ ਆਉਂਦੀ ਆ ਵੈਸੇ ਉੱਥੋਂ। ਤੇ ਉਹ ਮਾਹੌਲ ਆਪਣਾ ਕੱਲ੍ਹ ਤੇ ਰੱਖਤਾ। ਡੇਕ ਉਹਦੀ ਬਰਕੈਨ ਇੱਥੇ ਘਰ ਕੋਲੋਂ ਪੱਟ ਕੇ ਖੇਤ ਲਾ ਕੇ ਆਉਣੀ ਆ ਉਹਦੇ ਖੂਹ ਤੇ। ਤੇ ਤੂਤ ਤਾਂ ਕੱਲ੍ਹ ਨੂੰ ਹੋ ਛਾਂਗਦੇ, ਕੱਲ੍ਹ ਵਾਲਾ ਮਾਹੌਲ ਕੱਲ੍ਹ ਨੂੰ ਵੇਖਦੇ ਆ। ਤੇ ਫਿਲਹਾਲ ਸਮਾਪਤੀ ਆ ਆਪਣੇ ਅੱਜ ਦੇ ਬਲੌਗ ਦੀ। ਤੇ ਜਾਂਦੇ ਜਾਂਦੇ ਲਾਈਕ ਲਾਜ਼ਮੀ ਕਰ ਦਿਓ ਤੇ ਨਾਲ ਹੀ ਸੋਹਣਾ ਜਿਹਾ ਆਪਣੇ ਨਾਂ ਦਾ ਕਮੈਂਟ ਛੱਡ ਦਿਓ। ਇੱਧਰ ਢਲਦੇ ਸੂਰਜ ਦਾ ਨਜ਼ਾਰਾ ਹਾਂ ਫਰੇਮ 'ਚ। ਤੇ ਮਿਲਦੇ ਆ ਫਿਰ ਕੱਲ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਜੀ।